ਜਿਹੜਾ ਗੁੱਟ ਦੀ ਰੇਡ ਨੱਪੇ। ਲਓ ਕਹਿੰਦੇ ਸ਼ਾਲੂ ਦੀ ਕਬੱਡੀ ਖੇਡ ਮੈਦਾਨ ਦੇ ਵਿੱਚ ਦੇਸਰਾ ਵਾਲੇ ਦੀ ਪੈ ਗਈ ਆ। ਇਧਰ ਚਾਰ ਆ ਕਹਿੰਦੇ ਜਿੰਨੇ ਵਰਗੇ ਸਰਪੰਚ।
ਲੈ ਵੀ ਸੁਖਮਨ ਬਿਆਸ ਪਿੰਡ ਵਾਲਾ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ।
ਵਾਲਾ ਆ ਗਿਆ ਇਹ ਮਾਝੇ ਵਾਲਾ। ਉਹ ਕਹਿੰਦੇ ਕਬੱਡੀਆਂ ਪਾਉਣ ਲਈ ਵਧਿਆ ਕਰ, ਤੂੰ ਵਧਿਆ ਕਰ, ਨਾ ਪੈਰ ਪਿਛਾਂਹ ਨੂੰ ਧਰਿਆ ਕਰ। ਬਾਨਾ ਜੇ ਚੋਟੀ ਦਾ ਖਿਡਾਰੀ ਚਾਰ ਨੇ। ਪਹਿਲੀ ਤੇ ਕਹਿੰਦੇ ਆਹ ਸੱਤੂ ਹੈ, ਨਾਲ ਪ੍ਰੀਤ ਹੈ, ਨਾਲ ਡੇਵਿਡ, ਨਾਲ ਕਹਿੰਦੇ ਜਾਮਾ। ਪਹਿਲੀ ਕਿੱਕ ਤੇ ਡੇਵਿਡ ਹੋਣੇ ਤੇ ਨਾਲ ਕਹਿੰਦੇ ਸਾਰਿਆਂ ਭਰਾਵਾਂ ਦਾ ਧੰਨਵਾਦ। ਇਧਰ ਯੋਧਾ ਸਰਪੰਚ ਸੰਗੋਜਲੇ ਵਾਲਾ ਵੀ ਟੀਮ ਲੈ ਕੇ ਪੁੱਜ ਗਿਆ ਹੈ।
ਛੱਕ ਤੇ ਰਹਿਣੀ ਐ। ਆਹ ਮੇਲਾ ਪੱਡੇ ਬੇਟ ਦਾ ਮਿੱਤਰੋ, ਧੱਕ ਤੇ ਪੈਣੀ ਐ, ਧੱਕ ਤੇ ਪੈਣੀ ਐ ਪ੍ਰੀਤ ਤੇ ਪਹਾੜੇ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ ਆਪਣਾ?
ਸਰਦਾਰ ਜਸਪਾਲ ਸਿੰਘ।
ਸਭ ਤੋਂ ਪਹਿਲਾਂ ਤੁਹਾਨੂੰ ਟੂਰਨਾਮੈਂਟ ਦੀਆਂ ਬਹੁਤ ਬਹੁਤ ਵਧਾਈਆਂ। ਕੀ ਕਹਿਣਾ ਚਾਹੋਗੇ ਅੱਜ ਦੇ ਦਿਨ?
ਇਹ ਟੂਰਨਾਮੈਂਟ ਜੀ ਧੰਨ ਧੰਨ ਬਾਬਾ ਸਾਹਿਬ ਦਿੱਤਾ ਜੀ ਦੇ ਨਾਂ ਤੇ ਉਹਨਾਂ ਦੀ ਯਾਦ ਵਿੱਚ ਕਰਾਉਂਦੇ ਆ ਜੀ। ਇਹ ਵੈਸੇ ਅਸੀਂ ਸਤੰਬਰ ਦੇ ਵਿੱਚ ਕਰਾਇਆ ਜਾਂਦਾ ਵਾ, ਆਪਣੇ ਸਤੰਬਰ ਦੇ ਵਿੱਚ ਬਾਬਾ ਜੀ ਦਾ ਮੇਲਾ ਮਨਾਇਆ ਜਾਂਦਾ, ਪਰ ਇਸ ਵਾਰ ਹੜ੍ਹਾਂ ਦੀ ਹਾਲਤ ਦੇ ਕਾਰਨ ਅਸੀਂ ਉਹ ਡਿਲੇ ਕਰਤਾ ਸੀਗਾ ਤੇ ਇਸ ਕਰਕੇ ਅਸੀਂ ਸੇਵਾ ਤੇ ਸੰਗਤ ਜਾਂਦੀ ਰਹੀ ਤੇ ਹੁਣ ਅਸੀਂ ਟੂਰਨਾਮੈਂਟ ਕਰਾਉਣ ਲੱਗੇ ਜੀ। ਇਹ 25ਵਾਂ ਟੂਰਨਾਮੈਂਟ ਆ ਜੀ।
ਕਿੰਨੇ ਦਿਨ ਦਾ ਟੂਰਨਾਮੈਂਟ ਸੀ? ਕਿੰਨੇ ਦਿਨ ਦਾ ਟੂਰਨਾਮੈਂਟ ਹੈ? ਕਿੰਨੇ ਦਿਨ?
ਇਹ 3 ਦਿਨ ਦਾ ਟੂਰਨਾਮੈਂਟ ਜੀ ਕਰਾਉਂਦੇ ਆ।
ਠੀਕ ਹੈ। ਬਾਬਾ ਜੀ ਦੀ ਯਾਦ 'ਚ ਤੁਸੀਂ ਮਨਾ ਰਹੇ ਹੋ, ਉਹਨਾਂ ਦਾ ਨਾਮ ਪੂਰਾ ਲੈ ਦਿਓ, ਜਗ੍ਹਾ ਦਾ ਨਾਮ ਲੈ ਦਿਓ।
ਧੰਨ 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 ਬਾਬਾ ਸਾਹਿਬ ਦਿੱਤਾ ਜੀ, ਪਿੰਡ ਪੱਡੇ ਬੇਟ, ਇਹਨਾਂ ਦਾ ਗੁਰਦੁਆਰਾ ਸਾਹਿਬ ਆ ਸਾਡੇ ਪਿੰਡ।
ਠੀਕ ਹੈ।
ਮਹਾਂਪੁਰਸ਼ ਹੋਏ ਬ੍ਰਹਮ ਗਿਆਨੀ।
ਗ੍ਰਾਮ ਪੰਚਾਇਤ ਤੇ NRI ਭਰਾਵਾਂ ਦਾ ਕਿੰਨਾ ਕੁ ਸਹਿਯੋਗ ਹੈ?
ਸਾਨੂੰ ਜੀ ਗ੍ਰਾਮ ਪੰਚਾਇਤ ਦਾ ਤੇ NRI ਭਰਾਵਾਂ ਦਾ ਬਹੁਤ ਜ਼ਿਆਦਾ ਸਹਿਯੋਗ ਆ ਜੀ। ਉਹਨਾਂ NRI ਭਰਾਵਾਂ ਦੀ ਬਦੌਲਤ ਹੀ ਅਸੀਂ ਸਾਰਾ ਇਹ ਕਾਰੋਬਾਰ ਕਰਦੇ ਆ ਜੀ।
ਟੂਰਨਾਮੈਂਟ ਦਾ ਇੱਕ ਕੁੰਭ ਲੱਗਾ ਹੈ, ਸੰਗਤਾਂ ਵਾਸਤੇ ਕੀ ਕੀ ਪ੍ਰਬੰਧ ਹੈ?
ਸੰਗਤਾਂ ਵਾਸਤੇ ਜੀ ਚਾਹ ਪਾਣੀ, ਲੰਗਰ ਦਾ, ਬਾਕੀ ਬੈਠਣ ਦਾ ਤੇ ਸਾਰਾ ਵਧੀਆ ਪ੍ਰਬੰਧ ਆ ਜੀ। ਆਪਣੀ ਪੂਰੀ ਕੋਸ਼ਿਸ਼ ਹੈ।
ਅੱਜ ਕੱਲ੍ਹ ਦੇ ਨੌਜਵਾਨ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ?
ਨੌਜਵਾਨ ਬੱਚਿਆਂ ਨੂੰ ਇਹ ਕਹਿਣਾ ਚਾਹੁੰਦੇ ਜੀ, ਡਿਸਪਲਿਨ ਚ ਆਉਣ, ਆਪਣੇ ਮਾਪੇ ਦੇ ਆਖੇ ਲੱਗਣ, ਜਿਹੜਾ ਵੀ ਕੰਮ ਕਰਨਾ ਸ਼ਿੱਦਤ ਨਾਲ ਕਰਨ, ਮਿਹਨਤ ਨਾਲ ਕਰਨ ਤੇ ਨਸ਼ੇ ਤੋਂ ਜਰਾ ਇਗਨੋਰ ਕਰਨ ਨਸ਼ੇ ਨੂੰ। ਬਾਕੀ ਜਿਹੜੇ ਵੀ ਧਰਮ ਨਾਲ ਹੈਗੇ ਉਹਨਾਂ ਨਾਲ ਜੁੜਨ ਔਰ ਚੰਗੇ ਚੰਗੇ ਹਥਿਆਰ ਰੱਖਣ।
ਠੀਕ ਹੈ, ਆਪਣਾ ਪੂਰਾ ਨਾਮ ਲੈ ਕੇ ਪਿੰਡ ਦਾ ਨਾਮ।
ਮੇਰਾ ਨਾਮ ਜਸਪਾਲ ਸਿੰਘ, ਸਾਬਕਾ ਸਰਪੰਚ ਹੈ ਜੀ, ਮੈਂ ਪੱਡੇ ਬੇਟ ਤੋਂ ਤੇ ਪਿੰਡ ਪੱਡੇ ਬੇਟ ਆ ਜੀ, ਜ਼ਿਲ੍ਹਾ ਕਪੂਰਥਲਾ ਜੀ ਤੇ ਤਹਿਸੀਲ ਢਲਵਾਂ ਜੀ। ਤੇ ਇਹ ਸਰਪੰਚ ਸਾਹਿਬ ਵੀ ਹੈ ਜੀ ਸਾਡੇ ਸਤਨਾਮ ਸਿੰਘ ਜੀ।
ਹਾਂਜੀ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮੇਲਾ ਅਸੀਂ ਧੰਨ ਧੰਨ ਬਾਬਾ ਸਾਹਿਬ ਦਿੱਤਾ ਜੀ ਦੇ ਅਸਥਾਨ ਤੇ ਕਰਕੇ ਮਨਾਇਆ ਜਾਂਦਾ। ਉਹ ਅਸੀਂ ਪਹਿਲੋਂ ਮਨਾਉਂਦੇ ਹੁੰਦੇ ਸੀ, ਜਿਹੜਾ ਉਹਦਾ ਦਾ ਦਿਨ ਸੀ। ਐਤਕਾਂ ਅਸੀਂ ਹੜ੍ਹਾਂ ਦੇ ਕਾਰਨ ਅਸੀਂ ਲੇਟ ਹੋ ਗਏ, ਇਸ ਕਰਕੇ ਅਸੀਂ ਲੇਟ ਮਨਾ ਰਹੇ ਹਾਂ। ਉਹ ਦਿਨ ਸਾਡਾ ਪਹਿਲੇ ਸਰਾਧ ਤੇ ਆਉਂਦਾ, 25 ਨੂੰ ਆ ਜਾਂ 26 ਨੂੰ ਆ ਜਾਂ ਪਹਿਲੇ ਮਹੀਨੇ 'ਚ, ਉਦੋਂ ਮਨਾਇਆ ਜਾਂਦਾ। ਔਰ ਬਹੁਤ ਹੀ ਧੂਮ ਧਾਮ ਦੇ ਨਾਲ ਅਸੀਂ ਇਹ ਬਾਬੇ ਦਾ ਦਿਨ ਮਨਾਉਂਦੇ ਆ। ਨਾਲ ਅਸੀਂ ਕਬੱਡੀਆਂ ਤੇ ਵਾਲੀਬਾਲ ਦਾ ਟੂਰਨਾਮੈਂਟ ਵੀ ਕਰਾਉਂਦੇ ਹਾਂ। ਔਰ ਬਹੁਤ ਸਾਡੀ ਜੋ ਵੀ ਮਦਦ ਕਰ ਰਹੀ ਆ, ਉਹ NRI ਵੀਰ ਕਰ ਰਹੇ ਆ। ਉਹਨਾਂ ਦੀ ਮਦਦ ਦੇ ਨਾਲ ਹੀ ਬਾਕੀ ਪਿੰਡ ਦਾ ਸਹਿਯੋਗ, ਪੰਚਾਇਤ ਦੇ ਨਾਲ ਅਸੀਂ ਮਿਲ ਕੇ ਇਹ ਮੇਲਾ ਬਹੁਤ ਹੀ ਸੋਹਣੇ ਤਰੀਕੇ ਨਾਲ ਮਨਾਉਂਦੇ ਹਾਂ।
ਸਰਪੰਚ ਸਾਹਿਬ ਜੀ, ਅੱਜ ਦੀ ਕਬੱਡੀ ਤੇ ਪਹਿਲੀ ਦੀ ਕਬੱਡੀ 'ਚ ਕੀ ਫਰਕ ਲੱਗਦਾ ਤੁਹਾਨੂੰ?
ਦੇਖੋ, ਅੱਜ ਦੀ ਕਬੱਡੀ ਦੇ ਵਿੱਚ ਬਹੁਤ ਹੀ ਜ਼ਿਆਦਾ ਫਰਕ ਹੈ। ਪਹਿਲੀ ਕਬੱਡੀ ਦੇ ਵਿੱਚ ਬਹੁਤ ਹੀ ਜ਼ਿਆਦਾ ਉਹਦੇ ਨਾਲੋਂ ਅੰਤਰ ਹੈ। ਪਹਿਲੀਆਂ ਕਬੱਡੀਆਂ ਹੁੰਦੀਆਂ ਸੀ, ਉਦੋਂ ਕੋਈ ਆ ਨਸ਼ੇ ਵਾਲੀ ਕੋਈ ਚੀਜ਼ ਨਹੀਂ ਸੀ ਹੁੰਦੀ। ਲੇਕਿਨ ਅੱਜ ਕੱਲ੍ਹ ਜਿਹੜਾ ਹੈ ਕਿ ਨਸ਼ੇ ਦੇ ਤੌਰ ਤੇ ਥੋੜ੍ਹਾ ਜ਼ਿਆਦਾ ਕਬੱਡੀ ਖਰਾਬ ਹੋਣੀ ਸ਼ੁਰੂ ਹੋ ਗਈ। ਪਰ ਅਸੀਂ ਮੇਲਾ ਇਸ ਤਰੀਕੇ ਨਾਲ ਕਰਾਉਂਦੇ ਆ ਕਿ ਪਿੰਡ ਪੱਧਰ ਤੇ ਅਸੀਂ ਕਰਾਉਂਦੇ ਆ, ਤਿੰਨ ਖਿਡਾਰੀ ਬਾਹਰਲੇ ਲੈਂਦੇ ਆ ਜਿਹੜੇ ਮੇਨ ਹੋਣ ਉਹਨਾਂ ਦੇ, ਤਾਂ ਜੋ ਜਿਹੜੇ ਨਵੇਂ ਖਿਡਾਰੀਆਂ ਨੂੰ ਮੌਕਾ ਮਿਲੇ ਸਾਰੇ ਜਿਹੜੇ ਕਿ ਇਹ ਨਸ਼ੇ ਦੇ ਵਿੱਚ ਨਸ਼ੇ ਤੋਂ ਰਹਿਤ ਹੈ, ਉਹਨਾਂ ਦਾ ਕਰਕੇ ਅਸੀਂ ਇਹ ਸਾਰਾ ਮੇਲਾ ਮਨਾਉਂਦੇ ਹਾਂ।
ਨਸ਼ੇ ਤੋਂ ਰਹਿਤ। ਬਹੁਤ ਬਹੁਤ ਮਿਹਰਬਾਨੀ।
ਮੇਰਾ ਨਾਮ ਜੀ ਮਨਜੀਤ ਸਿੰਘ, ਮੈਂ ਟੂਰਨਾਮੈਂਟ ਕੈਸ਼ੀਅਰ ਦੇ ਤੌਰ ਤੇ ਕੰਮ ਕਰ ਰਿਹਾ।
ਅੱਜ ਦੇ ਟੂਰਨਾਮੈਂਟ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ?
ਅੱਜ ਦੇ ਟੂਰਨਾਮੈਂਟ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਅੱਜ ਦੇ ਟੂਰਨਾਮੈਂਟ ਬਾਰੇ ਇਹੋ ਕਹਿਣਾ, ਸੁਚੱਜੇ ਢੰਗ ਨਾਲ ਟੂਰਨਾਮੈਂਟ ਖੇਡਿਆ ਜਾਣਾ। ਸਾਰੇ ਖਿਡਾਰੀਆਂ ਨੂੰ ਵੀ ਇਹੋ ਹੀ ਹਦਾਇਤ ਹੈ ਕਿ ਸੁਚੱਜੇ ਢੰਗ ਨਾਲ ਟੂਰਨਾਮੈਂਟ ਨੂੰ ਖੇਡਣ ਤੇ ਪਿੰਡ ਦਾ ਨਾਂ, ਸਾਡੇ ਪਿੰਡ ਦਾ ਨਾਂ ਰੋਸ਼ਨ ਕਰਨ।
ਠੀਕ ਹੈ, NRI ਭਰਾਵਾਂ ਦਾ ਵੀ ਸਹਿਯੋਗ ਨਾਲ ਦੇ ਨਾਲ।
ਸਾਡੇ ਇਹ ਜੀ ਟੂਰਨਾਮੈਂਟ ਸਾਡੀ ਗ੍ਰਾਮ ਪੰਚਾਇਤ ਪੱਡੇ ਬੇਟ ਤੇ NRI ਭਰਾ ਸਾਰਿਆਂ ਦੀ ਰਲ ਕੇ ਇਹ ਟੂਰਨਾਮੈਂਟ ਕਰਵਾਇਆ ਜਾ ਰਿਹਾ।
ਸ਼ੁਭ ਦਿਹਾੜੇ ਦੇ ਉੱਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 365 ਕਬੱਡੀ ਤੇ ਜੁੜੇ ਸਾਰੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸਭ ਸੰਗਤ ਨੂੰ ਬਹੁਤ ਬਹੁਤ ਵਧਾਈਆਂ। 25ਵੀਂ ਸਿਲਵਰ ਜੁਬਲੀ ਕਬੱਡੀ ਕੱਪ ਪਿੰਡ ਪੱਡੇ ਬੇਟ ਧੰਨ ਧੰਨ ਬਾਬਾ ਸਾਹਿਬ ਦਾ ਸਪੋਰਟਸ ਕਲੱਬ ਦੇ ਵੱਲੋਂ ਕਰਾਇਆ ਜਾ ਰਿਹਾ। ਸਭ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਅੱਜ ਦਾ ਕਹਿਣਾ ਚਾਹੋਗੇ?
ਅੱਜ ਕੱਲ੍ਹ ਜੇ ਨੌਵੇਂ ਬੱਚਿਆਂ ਨੂੰ ਅਸੀਂ ਤੇ ਇਹੋ ਹੀ ਬੇਨਤੀ ਕਰਦੇ ਹਾਂ ਨਿਆਣਿਆਂ ਨੂੰ ਵੀ ਤੁਸੀਂ ਨਸ਼ੇ ਛੱਡ ਕੇ ਤੇ ਇਹ ਆਪਣੇ ਗੇਮਾਂ ਵਾਲੇ ਪਾਸੇ ਆਓ।
ਠੀਕ ਹੈ, ਗ੍ਰਾਮ ਪੰਚਾਇਤ NRI ਭਰਾਵਾਂ ਦਾ ਵੀ ਸਹਿਯੋਗ ਰਿਹਾ ਨਾਲ?
ਹਾਂਜੀ ਹਾਂਜੀ, ਗ੍ਰਾਮ ਪੰਚਾਇਤ ਤੇ ਐਨਆਰਆਈ ਭਰਾਵਾਂ ਦਾ ਬਹੁਤ ਹੀ ਵੱਡਾ ਸਹਿਯੋਗ ਹੈ। ਉਹਨਾਂ ਦੇ ਸਹਿਯੋਗ ਨਾਲ ਹੀ ਸਭ ਕੁਝ ਚੱਲ ਰਿਹਾ ਜੀ।
ਇਹ ਮੇਲਾ ਕਿੰਨੇ ਦਿਨਾਂ ਦਾ ਚੱਲ ਰਿਹਾ?
ਇਹ 3 ਦਿਨ ਦਾ ਮੇਲਾ ਹੁੰਦਾ ਜੀ।
ਇਹ ਕਿੰਨੇ ਸਾਲਾਂ ਤੋਂ ਚੱਲ ਰਿਹਾ?
ਇਹ 25ਵਾਂ ਜੀ, ਇਹ ਸਿਲਵਰ ਜੁਬਲੀ ਹੈ ਚੱਲ ਰਿਹਾ।
ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ।
ਵਾਹਿਗੁਰੂ ਜੀ।
ਭਾਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਭਾਜੀ ਅਵਤਾਰ ਸਿੰਘ ਤੇਜੀ।
ਸਭ ਤੋਂ ਪਹਿਲਾਂ ਤੁਹਾਨੂੰ ਟੂਰਨਾਮੈਂਟ ਦੀਆਂ ਬਹੁਤ ਬਹੁਤ ਵਧਾਈਆਂ, ਕੀ ਕਹਿਣਾ ਚਾਹੋਗੇ?
ਭਾਜੀ ਕੁਛ ਨਹੀਂ, ਮੈਂ ਪਿੰਡ ਵਾਸੀਆਂ ਨੂੰ ਟੂਰਨਾਮੈਂਟ ਦੀ ਲੱਖ ਲੱਖ ਵਧਾਈ ਦੇਣਾ ਚਾਹੁੰਦਾ ਹਾਂ।
ਠੀਕ ਹੈ।
ਹਾਂਜੀ।
ਅੱਜ ਕੱਲ੍ਹ ਦੇ ਨੌਜਵਾਨ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ?
ਬਸ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਨਸ਼ਿਆਂ ਤੋਂ ਦੂਰ ਰਹੋ ਤੇ ਗਰਾਊਂਡਾਂ ਦੇ ਨਾਲ ਪਿਆਰ ਕਰੋ।
ਠੀਕ ਹੈ।
ਹਾਂਜੀ, ਆਪਣੀ
ਤੁਹਾਡੇ ਵੱਲੋਂ ਪ੍ਰਾਈਜ਼ ਰੱਖੇ ਹੋਏ, ਉਹਦੇ ਬਾਰੇ ਵੀ ਥੋੜਾ ਦੱਸ ਦਿਓ।
ਹਾਂਜੀ, ਸਾਡੇ ਸੋਨੂ ਭਾਜੀ ਯੂਕੇ ਤੋਂ, ਇਹਨਾਂ ਵੱਲੋਂ 31-31 ਹਜ਼ਾਰ ਰੁਪਈਆ ਪ੍ਰਾਈਜ਼ ਦਿੱਤਾ ਗਿਆ ਆ।
ਠੀਕ ਹੈ।
ਤੇ ਅਸੀਂ ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਯੂਕੇ ਤੋਂ ਇੱਥੇ ਚੱਲ ਕੇ ਆਏ ਆ ਤੇ ਟੂਰਨਾਮੈਂਟ ਦੀ ਰੌਣਕ ਨੂੰ ਵਧਾਇਆ।
ਬਹੁਤ ਬਹੁਤ ਮਿਹਰਬਾਨੀ।
ਪ੍ਰੋਗਰਾਮ ਹੋ ਰਿਹਾ ਵਾ 26-27 ਦਾ ਟੂਰਨਾਮੈਂਟ, ਕਿਉਂਕਿ ਬੜੇ ਧੂਮਧਾਮ ਨਾਲ ਕਰਵਾਇਆ ਜਾ ਰਿਹਾ ਹੈ, ਜੋ ਕਿ ਪੱਡੇ ਬੇਟ ਵਾਲਿਆਂ ਨੂੰ, ਸਾਰੇ ਵੀਰਾਂ ਭਰਾਵਾਂ ਨੂੰ ਮੇਰੇ ਵੱਲੋਂ ਵਧਾਈਆਂ ਜੀ। ਬਹੁਤ ਵਧੀਆ ਪ੍ਰੋਗਰਾਮ ਪਿੰਡ ਪੱਧਰ ਕਰਾ ਰਹੇ ਆ ਤੇ ਸਾਰੇ ਨਗਰ ਵਾਸੀ ਨੂੰ ਮੇਰੇ ਵੱਲੋਂ welcome, ਜੀ ਆਇਆਂ ਨੂੰ।
ਸ਼ੇਰ ਨੂੰ ਦਿਓ ਥਾਪੀ। ਉਹ ਸ਼ਾਲੂ ਚੱਲਿਆ ਜੋਧੇ ਹੁਣਾਂ ਤੇ ਕਬੱਡੀਆਂ ਪਾਉਣ। ਦੇਖੋ, ਇੱਕ ਪਾਸੇ ਗੋਰਾ ਨਾਲ ਕਰਨ ਤੇ ਨਾਲੇ ਗਿੰਨੀ ਆ ਅਨੇਕਾਂ ਕੱਪਾਂ ਦਾ ਬੈਸਟ ਤੇ ਜੋਧਾ ਸਰਪੰਚ। ਆਹ ਕਹਿੰਦੇ ਗੱਲਾਂ ਫੋੜਦੀਆਂ ਹੁੰਦੀਆਂ ਨੇ।